ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੈਂ ਉਹਨਾਂ ਬਾਰੇ ਕਹਿਣਾ ਚਾਹਣੀ ਹੈ ਕਿ ਦੇਖੋ ਵੀ ਅਸੀਂ ਮੁੱਖ ਮੰਤਰੀ ਚੁਣਿਆ ਸੀਗਾ ਅਸੀਂ ਭੰਡ ਨਹੀਂ ਚੁਣਿਆ ਸੀਗਾ ਅਸੀਂ ਲੋਕਾਂ ਨੇ ਸਰਕਾਰ ਬਣਾਈ ਜਨਤਾ ਨੇ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ ਇਹ ਸੋਚ ਕੇ ਕਿ ਮੁੱਖ ਮੰਤਰੀ ਕੋਈ ਬੰਦਾ ਆ ਰਿਹਾ ਹੈ ਜਿਹੜਾ ਪੰਜਾਬ ਲਈ ਕੰਮ ਕਰੂਗਾ ਪੰਜਾਬ ਦਾ ਸੁਧਾਰ ਕਰੂਗਾ ਪਰ ਇਹਨੇ ਆ ਆਪਣਾ ਜਿਹੜਾ ਅਸਲੀ ਚਿਹਰਾ ਸਾਹਮਣੇ ਲਿਆਂਦਾ ਭੰਡ ਪੂਣਾ ਹੀ ਕਰ ਰਿਹਾ ਹੈ ਹਜੇ ਤੱਕ ਵੀ ਇਹ ਇਹਨੂੰ ਪੰਜਾਬ ਸਾਰਾ ਹੜ੍ਹਾਂ ਦੇ ਵਿੱਚ ਰੁੜ ਗਿਆ ਇਹਨੂੰ ਉਸ ਦਿਨੇ ਬਿਮਾਰ ਹਸਪਤਾਲ ਚ ਪੈ ਗਿਆ ਜਾ ਕੇ ਜਦੋਂ ਪੰਜਾਬ ਨੂੰ ਲੋੜ ਸੀਗੀ ਤੇ ਜਦੋਂ ਹੁਣ ਸਾਰਾ ਕੁਝ ਨਾਰਮਲ ਹੋ ਰਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਕੱਲੀ ਕੱਲੀ ਵਾਟ ਤੇ ਗਏ ਕੱਲੇ ਕੱਲੇ ਬੰਨ ਤੇ ਗਏ ਕੱਲੇ ਕੱਲੇ ਲੋਕਾਂ ਕੋਲੇ ਗਏ ਉਹਨਾਂ ਦੀ ਸਹਾਇਤਾ ਕੀਤੀ ਤੇ ਅੱਜ ਜਿਹੜਾ ਪੰਜਾਬ ਹੈ ਪ੍ਰਕੋਪ ਦੇ ਵਿੱਚੋਂ ਬਾਹਰ ਨਿਕਲ ਕੇ ਵਾਪਸੀ ਤੇ ਜੌਣ ਦੀ ਰਾਹ ਤੇ ਚੱਲ ਰਿਹਾ ਹੈ ਤੇ ਇਹ ਸਾਡਾ ਮੁੱਖ ਮੰਤਰੀ ਅੱਜ ਬਾਹਰ ਨਿਕਲ ਕੇ ਗੱਲ ਕੀ ਕਰ ਰਿਹਾ ਦੇਖੋ ਵੀ ਇੱਕ ਸਤਕਾਰਯੋਗ ਸਾਡੇ ਆਗੂ ਹੈ 10 ਲੱਖ ਲੋਕਾਂ ਦੇ ਚੁਣੇ ਹੋਏ ਨਮਾਇंदे ਆ ਬੀਬਾ ਹਰਸੀਮਰਤ ਕੌਰ ਬਾਦਲ ਉਹ ਇੱਕ ਔਰਤਾ ਇੱਕ ਚੁਣੇ ਹੋਏ ਲੀਡਰ ਆ ਇੱਕ ਔਰਤਾ ਤੇ ਤੁਸੀਂ ਜਦੋਂ ਤੁਸੀਂ ਠੀਕ ਹੋ ਗਏ ਹੋ ਤੁਸੀਂ ਪੰਜਾਬ ਦਾ ਹਾਲਚਾਲ ਪੁੱਛਣ ਦੀ ਥਾਂ ਤੇ ਤੇ ਤੁਹਾਨੂੰ ਸੁਪਨਾ ਇਹ ਆਉਣਾ ਸ਼ੁਰੂ ਹੋ ਗਿਆ ਕਿ ਲੋਕ ਅਕਾਲੀ ਦਲ ਦੇ ਮੰਗਰ ਲੱਗਣੇ ਸ਼ੁਰੂ ਹੋ ਗਏ ਜੀ ਲੋਕ ਅਕਾਲੀ ਦਲ ਨੂੰ ਯਾਦ ਕਰ ਰਹੇ ਆ ਜੀ ਲੋਕ ਅਕਾਲੀ ਦਲ ਨਾਲ ਜਾਣਗੇ ਅਕਾਲੀ ਦਲ ਦੀ ਸਰਕਾਰ ਬਣੂਗੀ ਤੁਹਾਨੂੰ ਸਾਰਾ ਕੁਝ ਇਦਾਂ ਦਿਖਣਾ ਜਦੋਂ ਸ਼ੁਰੂ ਹੋ ਗਿਆ ਤੇ ਤੁਸੀਂ ਕੀ ਕਰਿਆ ਤੁਸੀਂ ਇੱਕ ਸਤਕਾਰਯੋਗ ਔਰਤ ਨੂੰ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਲੱਗੇ ਇਹ ਬਰਦਾਸ਼ਤ ਤੋਂ ਬਾਹਰ ਐ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਨਾ ਸੋਚ ਲਿਓ ਵੀ ਤੁਸੀਂ ਹੁਣ ਫੇਰ ਉਹ ਐਵੇਂ ਕਿੱਕਲੀਆਂ ਤੇ ਆ ਫਲਾਨਾ ਧੋਮਕਾ ਕਰਕੇ ਤੁਸੀਂ ਫੇਰ ਉਹ ਲੋਕਾਂ ਦੇ ਨਾਲ ਆਏ ਹਮਦਰਦੀ ਤੁਸੀਂ ਮੁੱਖ ਮੰਤਰੀ ਹੋ ਹੁਣ ਕਿੱਕਲੀਆਂ ਨਹੀਂ ਚੱਲਣੀਆਂ ਤੇ ਨਾਲ ਮੈਂ ਇੱਥੇ ਕਹਿਣਾ ਚਾਹਣੀ ਆ ਵੀ ਜੇ ਅਕਾਲੀ ਦਲ ਜਾਂ ਅਸੀਂ ਨਹੀਂ ਬੋਲਦੇ ਸੀਗੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਮਜ਼ੋਰ ਆ ਕਈ ਵਾਰ ਬੰਦਾ ਇਹ ਸੋਚ ਕੇ ਲਿਆਜ ਕਰ ਜਾਂਦਾ ਵੀ ਗੰਦ ਨੂੰ ਛੇੜਾਂਗੇ ਛਿੱਟੇ ਪੈਣਗੇ ਵੇ ਘਟ ਗਿਆ ਲੋਕਾਂ ਦੇ ਨਾਲ ਮੱਥਾ ਨਹੀਂ ਲਾਉਣਾ ਨੀਵੇਂ ਲੈਵਲ ਤੇ ਨਹੀਂ ਜਾਣਾ ਵੀ ਤੁਸੀਂ ਘਟਿਆ ਪੰਜਾਬੀ ਚ ਇੱਕ ਕਹਾਵਤ ਹੈ ਵੀ ਲਾਜ ਰਖੇਂਦਾ ਅੰਦਰ ਵੜਿਆ ਨਕਤੇ ਆਖਿਆ ਮੈਂਥੋਂ ਡਰਿਆ ਤੁਸੀਂ ਸੋਚਿਆ ਵੀ ਇਹ ਤਾਂ ਡਰਦੇ ਆ ਮੈਂ ਜਿਹੜਾ ਕੁਝ ਮਰਜ਼ੀ ਬੋਲੀ ਜਾਊਂਗਾ ਉਹ ਭਰਾਵਾ ਡਰਦੇ ਨਹੀਂ ਹੈਗੇ ਇਹਨਾਂ ਸਮਝੀ ਵੀ ਡਰਦੇ ਆ ਕਈ ਵਾਰੀ ਸ਼ਰਾਬਤ ਹੁੰਦੀ ਆ ਵੀ ਨਹੀਂ ਪਰ ਹੁਣ ਸ਼ਰਾਬਤ ਨਹੀਂ ਹੈਗੀ ਹੁਣ ਤੁਸੀਂ ਆਪਣੀ ਜ਼ੁਬਾਨ ਹੈ ਨਾ ਜਿਹੜੀ ਇਹਨੂੰ ਲਗਾਮ ਦਿਓ ਇਹਦੇ ਤੇ ਲਗਾਮ ਲਾਓ ਐਦਾਂ ਨਹੀਂ ਚੱਲਣਾ ਇੱਕ ਔਰਤ ਹੋਣ ਦੇ ਨਾਤੇ ਮੈਂ ਕਹਿਣਾ ਚਾਹਣੀ ਹੈ ਕਿ ਹਰ ਔਰਤ ਸਤਿਕਾਰਯੋਗ ਹੁੰਦੀ ਹੈ ਤੁਸੀਂ ਐਡਾ ਨਹੀਂ ਬੋਲ ਸਕਦੇ ਕਿਸੇ ਵੀ ਔਰਤ ਨੂੰ ਪਰ ਉਹ ਬੀਬਾ ਹਰਸਿਮਰਤ ਕੌਰ ਇੱਕ ਚੁਣੇ ਹੋਏ ਲੀਡਰ ਆ ਪਰ ਮੈਂ ਫੇਰ ਕਹਿਣਾ ਚਾਹਣੀ ਹੈ ਵੀ ਤੁਸੀਂ ਸਧਾਰਨ ਔਰਤਾਂ ਨੂੰ ਵੀ ਗਲਤ ਨਹੀਂ ਬੋਲ ਸਕਦੇ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੀ ਵਾਈਫ ਨੂੰ ਕੁਝ ਆਖਾਂ ਮੈਂ ਤੁਹਾਡੀ ਭੈਣ ਨੂੰ ਕੁਝ ਆਖਾਂ ਮੈਂ ਤੁਹਾਡੀ ਮਦਰ ਨੂੰ ਕੁਝ ਆਖਾਂ ਕਿ ਤੁਹਾਡੇ ਘਰੇ ਚੌਂਕੀਆਂ ਲੱਗਦੀਆਂ ਤਦੋਂ ਜਿਹੜਾ ਚੌਕੀਆਂ ਦਾ ਪਤਾ ਹੈ ਚੌਕੀਆਂ ਲਾਈਆਂ ਜਾਂਦੀਆਂ ਤੁਸੀਂ ਕਿਹੋ ਜੀਆਂ ਗੱਲਾਂ ਕਰਦੇ ਹੋ ਤੁਸੀਂ ਮੁੱਖ ਮੰਤਰੀ ਹੋ ਤੁਸੀਂ ਕੌਮਾਂ ਚੋਂ ਬਾਹਰ ਆਓ 4 ਸਾਲ ਪਹਿਲਾਂ ਤੁਸੀਂ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਸੀਗੇ ਵੀ ਤੁਸੀਂ ਆਪੋਜੀਸ਼ਨ 'ਚ ਐ ਵੈਸੇ ਵੀ ਆਪੋਜੀਸ਼ਨ ਦਾ ਲੀਡਰ ਵੀ ਐ ਜੀਆਂ ਗੱਲਾਂ ਕਰੇ ਨਾ ਉਹ ਵੀ ਚੰਗਾ ਨਹੀਂ ਲੱਗਦਾ ਹੁਣ ਸਰਦਾਰ ਸੁਖਵੀਰ ਸਿੰਘ ਬਾਦਲ ਆਪੋਜੀਸ਼ਨ 'ਚ ਐ ਕਰਿਓ ਬੋਲੇ ਤੁਹਾਨੂੰ ਇਹੋ ਜਿਹਾ ਕੁਝ ਅਦੇ ਕਾਲੀਦਲ ਤੁਹਾਨੂੰ ਬੋਲਿਆ ਹੋਇਆ ਕੁਝ ਮਰਿਆਦਾ ਦਾ ਰੱਖੋ ਕਿ ਤੁਸੀਂ ਭੁੱਲ ਗਏ ਹੋ ਵੀ ਪੰਜਾਬ ਦੀ ਮਰਿਆਦਾ ਕੀ ਹੈ ਤੁਹਾਨੂੰ ਦਿਨ ਰਾਤ ਤੁਸੀਂ ਜਿਹੜਾ ਨਸ਼ੇ ਦੇ ਵਿੱਚ ਚੂਰ ਰਹਿੰਦੇ ਹੋ ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਸਾਡੇ ਪੰਜਾਬ ਦੇ ਸੰਸਕਾਰ ਕੀ ਆ ਅਸੀਂ ਗੱਲ ਕੀ ਕਰਨੀ ਹੈ ਤੁਸੀਂ ਮੁੱਦਿਆਂ ਦੀ ਗੱਲ ਨਹੀਂ ਕਰਦੇ ਜਦੋਂ ਪੱਤਰਕਾਰ ਤੁਹਾਨੂੰ ਪੁੱਛਦੇ ਆ ਨਾ ਵੀ ਤੁਸੀਂ ਪੰਜਾਬ ਲਈ ਕੀ ਕੀਤਾ ਤੋਡਾ ਡਿਜਾਸਟਰ ਫੰਡ ਕਿੱਥੇ ਗਿਆ ਤੁਸੀਂ ਬੱਕਰੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਮੁਰਗੀ ਦੇ ਪੈਸੇ ਨਹੀਂ ਦਿੱਤੇ ਤੁਸੀਂ ਆਂਡੇ ਦੇ ਪੈਸੇ ਨਹੀਂ ਦਿੱਤੇ ਤੁਸੀਂ ਕਦੂ ਕਰਨ ਦੇ ਪੈਸੇ ਦਿੱਤੇ ਤੁਸੀਂ ਕੋਈ ਪੈਸਾ ਨਹੀਂ ਦਿੱਤਾ ਤੁਸੀਂ ਕੀ ਕਹਿੰਦੇ ਹੋ ਤੁਸੀਂ ਪੀਟੀਸੀ ਤੋਂ ਤੁਸੀਂ ਬਦਲਾਂ ਦੇ ਬੰਦੇ ਹੋ ਤੁਸੀਂ ਅਕਾਲੀ ਦਲ ਤੋਂ ਆ ਕਿ ਇਹ ਮੁੱਖ ਮੰਤਰੀ ਦੇ ਜਿਵੇਂ ਆ ਬਾਬਾ ਤੁਸੀਂ ਦੱਸੋ ਫਿਰ ਪੈਸੇ ਕਿੱਧਰ ਗਏ ਤੁਸੀਂ ਡਿਜਾਸਟਰ ਫੰਡ ਤੁਸੀਂ ਖਾ ਗਏ ਪੰਜਾਬ ਦੇ ਸਰ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਚੜਾ ਗਏ ਆਂਗਣਵਾੜੀ ਦੇ ਬੱਚਿਆਂ ਦਾ ਰਸ਼ਨ ਤੱਕ ਤੁਸੀਂ ਖਾ ਗਏ ਮਾਰਕ ਹੈਡ ਤੁਹਾਡੇ ਕੋਲ ਆ ਮਸੂਮਾਂ ਦਾ ਖਾਣਾ ਖਾ ਗਏ ਤੁਸੀਂ ਕਦੇ ਜਿਆਦਾ ਤੁਹਾਨੂੰ ਵੀ ਤੁਸੀਂ ਕਿਉਂ ਜੇ ਕੰਮ ਕੀਤੇ ਤੁਸੀਂ ਕੋਈ ਕੋਈ ਥਾਂ ਨਹੀਂ ਛੱਡੀ ਜਿੱਥੋਂ ਤੁਸੀਂ ਪੈਸਾ ਨਹੀਂ ਖਾਦਾ ਸਾਰਾ ਪੰਜਾਬ ਲਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ ਤੇ ਤੁਸੀਂ ਬੋਲਣ ਨੂੰ ਮਰਦੇ ਹੋ ਮੈਂ ਕਹਿਣਾ ਚਾਹਣੀ ਹੈ ਕਿ ਬੋਲਣਾ ਸਾਨੂੰ ਵੀ ਆਉਂਦਾ ਜਬਾਨ ਹਰ ਇੱਕ ਦੇ ਲੱਗੀ ਹੁੰਦੀ ਆ ਪਰ ਇਹ ਨਹੀਂ ਹੁੰਦਾ ਵੀ ਅਸੀਂ ਲੋਕ ਇਹ ਸਮਝਦੇ ਆ ਵੀ ਨਹੀਂ ਇੱਕ ਸਤਕਾਰ ਹੁੰਦਾ ਕਿ ਕੁਰਸੀ ਦਾ ਸਤਕਾਰ ਹੈ ਇੱਕ ਬੰਦੇ ਦਾ ਸਤਕਾਰ ਹੈ ਇੱਕ ਜਿਹੜਾ ਬੀਬੀ ਦਾ ਸਤਕਾਰ ਆਸੀਂ ਹਰ ਇੱਕ ਦਾ ਸਤਕਾਰ ਕਰਦੇ ਆ ਪਰ ਤੁਸੀਂ ਇਸ ਸਤਕਾਰ ਨੂੰ ਸਾਡੀ ਕਮਜ਼ੋਰੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਇਹ ਤੁਹਾਡਾ ਭੁਲੇਖਾ ਹੈ ਤੁਹਾਡਾ ਵਹਿਮ ਹੈ ਇਹਨੂੰ ਕੱਢ ਦਿਓ ਤੁਸੀਂ ਤੁਹਾਡੇ ਨਾਲ ਬਹੁਤ ਗੁਰੀ ਹੋਣੀ ਆ ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ-ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਉਹਨਾਂ ਤੋਂ ਵੋਟਾਂ ਲੈ ਗਏ ਠੀਕ ਹੈ ਉਹ ਕੇਰਨੀਆਂ ਤੁਹਾਨੂੰ ਬੱਚੂ ਜਦੋਂ ਜਦੋਂ ਇਲੈਕਸ਼ਨ ਹੋਇਆ ਤੁਹਾਡੇ ਕੋਲ ਸਿਕਿਉਰਿਟੀ ਨਾ ਨਾ ਹੋਈ ਤੇ ਤੁਹਾਨੂੰ ਥੋੜੇ ਘੜਤੇ ਪਾਰ ਕੇ ਪਿੰਡਾ ਚੋਂ ਨਿਕਲਣਾ ਪੈਣਾ ਤੁਹਾਨੂੰ ਤੁਹਾਡਾ ਹਾਲਾਤੇ ਹੋਣਗੇ ਪਲੇਕੇ ਚ ਨਾ ਰਹਾ ਤਾਰਲਾ ਜਿਵੇਂ ਹੜ ਦਾ ਪਾਣੀ ਉੱਤਰਿਆ ਨਾ ਉਹਦੇ ਨਸ਼ੇ ਨੂੰ ਥੋੜਾ ਥੱਲੇ ਕਰ ਥੱਲੇ ਕਰ ਆਪ ਦਾ ਜਿਹੜਾ ਸੱਤਾ ਦਾ غرੂਰ ਹੈ ਤੋਂ ਥੋੜਾ ਜਿਹਾ ਬਾਹਰ ਨਿਕਲ ਵੀ ਤੇ ਤੇਰੀ ਹਾਲਤ ਕੀ ਹੋਣੀ ਹੈ ਕਦੇ ਸੋਚਿਆ ਕਰ ਬੈਠ ਕੇ ਪਰ ਸੋਚਣ ਦਾ ਤਾਂ ਆਪ ਦੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ ਕਦੇ ਆਪ ਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਤਾਂ ਹੀ ਇੱਕ ਦਿਨ ਨਸ਼ੇ ਚੋਂ ਬਾਹਰ ਆਇਆ ਹੋਵੇ ਤਾਂ ਬੰਦਾ ਸੋਚਦਾ ਵੀ ਮ ਕੰਮ ਕੋਈ ਥੇਲੇ ਦਾ ਨਹੀਂ ਕੀਤਾ 4 ਸਾਲਾਂ ਵਿੱਚ ਦੀ ਗੱਲਾਂ ਵੱਡੀਆਂ ਵੱਡੀਆਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਰੀਸ ਕਿੱਥੋਂ ਕਰ ਲੋਗੇ ਜਿੰਨੇ ਉਹਨਾਂ ਨੇ ਪੰਜਾਬ ਦੇ ਵਿੱਚ ਕੰਮ ਕੀਤੇ ਆ ਤੁਸੀਂ 2% ਕੰਮ ਕੱਢ ਕੇ ਵਿਖਾ ਦਿਓ ਤੁਸੀਂ ਜਿਹੜਾ ਉਹਨਾਂ ਨੇ ਕੰਮ ਕੀਤੇ ਸੀ ਤੁਸੀਂ ਤਾਂ ਉਹ ਵੀ ਖਰਾਬ ਕਰਤੇ ਤੁਸੀਂ ਉਹ ਮੇਨਟੇਨ ਨਹੀਂ ਰੱਖ ਸਕੇ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਸੀ ਤੁਸੀਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਤੇ 10 ਲੱਖ 70 ਹਜ਼ਾਰ ਰਾਸ਼ਨ ਕਾਰਡ ਕੱਟਿਆ ਤੁਸੀਂ 2 ਕਿਲੋ ਕਣਕ ਦਾ ਤੁਸੀਂ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ ਉਹ ਜਮ੍ਹਾਂ ਬੰਦ ਕਰਤੀ ਛਗਣ ਸਕੀਮ ਨਹੀਂ ਮਿਲ ਰਹੀਆਂ ਲੋਕਾਂ ਨੂੰ ਪੈਨਸ਼ਨਾਂ ਤੋਂ ਲੋਕ ਤらい ਤਰਾਈ ਕਰ ਰਹੇ ਆ ਕੋਈ ਕੁੜੀਆਂ ਨੂੰ ਕਿਤਾਬਾਂ ਵਜੀਫੇ ਸਾਈਕਲ ਕੱਖ ਨਹੀਂ ਮਿਲ ਰਿਆ ਤੁਸੀਂ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਠੱਗੀ ਮਾਰੀ ਐ ਐਮਐਸਪੀ ਬਾਈ ਦੀਆਂ ਬਾਈ ਫਸਲਾਂ ਤੇ ਕੀ ਦਿੱਤਾ ਤੁਸੀਂ ਜਿਹੜਾ ਹੈਗਾ ਸੀਗਾ ਉਹ ਵੀ ਉਹ ਵੀ ਤੁਸੀਂ ਸਤੈਸ ਨਾ ਸਮਰਤਾ ਤੁਸੀਂ ਲੈਂਡ ਪੂਲਿੰਗ ਲੈ ਕੇ ਆ ਗਏ ਕੀ ਕੀ ਗੱਲਾਂ ਦੱਸਾਂ ਤੁਹਾਡੀਆਂ ਮੈਂ ਕਿ ਤੁਸੀਂ ਕੀ ਕੀ ਕੀਤਾ ਮੁਲਾਜ਼ਮਾਂ ਨਾਲ ਤੁਸੀਂ ਕੀ ਕੀਤਾ ਤੁਸੀਂ ਕਿਹਾ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂ ਤੇ ਰੋਜ਼ ਮੁਲਾਜ਼ਮਾਂ ਨੂੰ ਤੁਸੀਂ ਕੁੱਟਦੇ ਹੋ ਹਰ ਰੋਜ਼ ਤੁਸੀਂ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਤੁਸੀਂ ਉਹ ਵੀ ਖੋ ਲਿਆ ਤੁਸੀਂ ਕਿਸੇ ਦੇ ਪੱਲੇ ਕੱਖ ਨਹੀਂ ਛੱਡਿਆ ਭੰਡ ਸਾਹਿਬ ਕਿਰਪਾ ਕਰਕੇ ਮੈਂ ਬਾਰ ਬਾਰ ਇਹ ਕਹਿਣਾ ਚਾਹਣੀ ਆ ਅਸੀਂ ਆਪਦੀ ਫੇਰ ਆਪਦੀ ਸ਼ਬਦਾਂ ਦੀ ਸਾਡੀ ਮਰਿਆਦਾ ਹੈਗੀ ਆ ਤੁਸੀਂ ਆਪਦੇ ਜਿਹੜੇ ਸ਼ਬਦ ਆ ਨਾ ਨਾ ਤੇ ਕੰਟਰੋਲ ਕਰੋ ਆਪਦੀ ਜਬਾਨ ਹੈ ਜਿਹੜੀ ਇਹਨੂੰ ਮੂੰਹ ਦੇ ਵਿੱਚ ਪਾਓ ਤੇ ਇਹ ਗੱਲਾਂ ਬਹੁਤ ਦੂਰ ਤੱਕ ਜਾਂਦੀਆਂ ਜਿਹੜੀਆਂ ਮੂੰਹ ਦੇ ਵਿੱਚੋਂ ਨਿਕਲੀਆਂ ਹੁੰਦੀਆਂ ਪਰ ਹੁਣ ਅਸੀਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕੁਝ ਤੁਸੀਂ ਬੋਲ ਰਹੇ ਹੋ ਜੇ ਮੈਂ ਤੁਹਾਨੂੰ ਵਾਰਨਿੰਗ ਹੀ ਕਹਿ ਲਵਾਂ ਕਿ ਜੇ ਤੁਸੀਂ ਇਸ ਤਰ੍ਹਾਂ ਹੁਣ ਬਾਅਦ ਚ ਬੋਲੇ ਤਾਂ ਅਸੀਂ ਹੁਣ ਵੀ ਜਿਹੜਾ ਤੁਹਾਡੇ ਘਰ ਦਾ ਘਰਾਓ ਕਰਾਂਗੇ ਆ ਕੇ ਸ਼ਰਮ ਨਿਕਾਲੀ ਵਾਲੇ ਇਸਤਰੀ ਵਿੰਗ ਦੀਆਂ ਬੀਬੀਆਂ ਆਉਣਗੀਆਂ ਪਰ ਮੈਂ ਫਿਰ ਕਹਿਣੀ ਆ ਜੇ ਤੁਸੀਂ ਹੁਣ ਫੇਰ ਬੋਲੇ ਨਾ ਅਸੀਂ ਤੁਹਾਡਾ ਪਿੰਨਾ ਚ ਵੜਨਾ ਮੁਹਾਲ ਕਰ ਦਾਂਗੇ ਔਰਤਾਂ ਬਰਦਾਸ਼ਤ ਨਹੀਂ ਕਰਨੀਆਂ ਔਰਤ ਦੀ ਦਾ ਸਤਿਕਾਰ ਕਰਨਾ ਸਿੱਖੋ ਮੈਂ ਮੈਂ ਸਮਝਦੀ ਆ ਕਿ ਮਾਵਾ ਪੁੱਤਾਂ ਨੂੰ ਇਹ ਸਿਖਾਉਂਦੀਆਂ ਹੁੰਦੀਆਂ ਵੀ ਤੁਸੀਂ ਅਚਾਚੀ ਤਾਈ ਦਾ ਸਤਿਕਾਰ ਕਿਵੇਂ ਕਰਨਾ ਹੈ ਜੇ ਕੋ ਵੱਡੀ ਭਜਾਈ ਆ ਮਾਂ ਬਰਾਬਰ ਹੁੰਦੀ ਹੈ ਸਾਰੇ ਪਿੰਡ ਦੀਆਂ ਕੁੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਪਰ ਥੋੜੀ ਤਾਂ ਸਾਲੀ ਨੇ ਆ ਕੇ ਦੱਸਿਆ ਸੀ ਅੱਜ ਤੱਕ YouTube ਤੇ ਪਈਆਂ ਵੀ ਤੁਸੀਂ ਕੀ ਤੁਸੀਂ ਲੱਛਣ ਕਰਦੇ ਸੀਗੇ ਕੀ ਕੀ ਤੁਹਾਡੀਆਂ ਕਰਤੂਤਾ ਸੀਗੀਆਂ ਕੀ ਕੀ ਤੁਸੀਂ ਕਰਿਆ ਹੈਗਾ ਪਰ ਜੇ ਜੀ ਸਿੱਖਿਆ ਉਹ ਬਾਹਰ ਉਵੇਂ ਨਿਕਲ ਕੇ ਆਉਂਦੀ ਹੈ ਪਰ ਮੈਂ ਇਹ ਕਹਿਣਾ ਚਾਹਣੀ ਹੈ ਵੀ ਤੁਸੀਂ ਇੱਕ ਚੁਣੇ ਹੋਏ ਨਮਾਇंदे ਹੋ ਮੁੱਖ ਮੰਤਰੀ ਹੋ ਪੰਜਾਬ ਦੇ ਯਾਦ ਕਰੋ ਯਾਦ ਕਰੋ ਤੁਸੀਂ ਕੋਈ ਡ੍ਰਿਪ ਡਰੁਪਾਂ ਲਵਾਓ ਹੋਰ ਚਾਰ ਵੀ ਮੈਂ ਕੀ ਹੈਗਾ ਆਪਦੇ ਆਪ ਦੇ ਉਸ ਕੈਰੈਕਟਰ ਚ ਵਾਪਸ ਆਓ ਪੰਜਾਬ ਦੇ ਲੋਕਾਂ ਲਈ ਕੰਮ ਕਰੋ ਹਜੇ ਵੀ ਕੋਈ ਪ੍ਰਬੰਧ ਕਰੋ ਪੈਸੇ ਤੁਸੀਂ ਖਾ ਚੁੱਕੇ ਹੋ ਸਾਰਾ ਡਿਜਾਸਟਰ ਫੰਡ ਖਾ ਗਏ ਤੁਸੀਂ ਸਾਰਾ ਕੁਝ ਖਾ ਗਏ ਤੇ ਜੁੱਤੀਆਂ ਤੋਂ ਬਚਣ ਮਾਰੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਨਾਂ ਲੈਨੇ ਹੋ ਤੁਸੀਂ ਵੀ ਬਾਹਰ ਸਿਮਰਤ ਬਾਦਲ ਦਾ ਨਾਂ ਲੈਨੇ ਹੋ ਕਦੇ ਤੁਸੀਂ ਕਿਸੇ ਦਾ ਨਾਂ ਲੈਨੇ ਹੋ ਇਹ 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 ਤੁਹਾਡਾ ਬਹੁਤਾ ਚਿਰ ਇਦਾਂ ਦੇ ਡਰਾਮੇਬਾਜ਼ੀ ਜਿਹੜੀ ਚੱਲਣੀ ਨਹੀਂ ਹੈਗੀ ਇਹ ਤੁਹਾਨੂੰ ਹੁਣ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਮਿਲੂਗਾ ਆਪਦੇ ਆਪ ਤੇ ਤੁਸੀਂ ਜਿਹੜਾ ਆਪਦੀ ਸ਼ਬਦ ਆਪਦੇ ਸ਼ਬਦ ਆ ਉਹਨਾਂ ਨੂੰ ਮर्याਦਾ ਚ ਲੈ ਕੇ ਆਓ ਤੇ ਜ਼ਿੰਮੇਵਾਰੀ ਜਦੋਂ ਕੁਰਸੀ ਤੇ ਬੈਠੋ ਇਹ ਸੋਚ ਕੇ ਬੈਠੋ ਵੀ ਮੈਥੋਂ ਪੱਤਰਕਾਰ ਸਵਾਲ ਪੁੱਛਣਗੇ ਮੈਂ ਜਵਾਬ ਦੇਣੇ ਹੈਗੇ ਕਿ ਮੈਂ ਪੰਜਾਬ ਲਈ ਕੀ ਕੰਮ ਕੀਤਾ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਕਰਕੇ ਮੁੱਦੇ ਤੋਂ ਨਾ ਭਟਕਾਇਆ ਕਰੋ ਜਵਾਬ ਦੇ ਆਪਦੀ ਫਿਕਸ ਕਰੋ ਲੋਕਾਂ ਨੂੰ ਜਵਾਬ ਦਿਓ ਤੁਸੀਂ ਕੀ ਕੰਮ ਕੀਤੇ ਹੈ ਤੇ ਨਹੀਂ ਲੋਕਾਂ ਦੇ ਵਿਰੋਧ ਲਈ ਤਿਆਰ ਰਹੋ ਕੁਰਸੀ ਤਾਂ ਤੁਹਾਨੂੰ ਜਾਣੇ ਹੀ ਪੈਣਾ ਹੈਗਾ ਇਹ ਡਰਾਮੇ ਬਾਜ਼ੀਆਂ ਬੰਦ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ